ਆਪਣੇ ਲਗਭਗ ਬਾਰਾਂ ਜ਼ਿਲ੍ਹੇ ਅਫੈਕਟਡ ਹੋਏ ਆ ਹੜ੍ਹਾਂ ਦੇ ਨਾਲ ਤੇ ਤਕਰੀਬਨ ਹੀ ਸਾਰੇ ਜਿਹੜੇ ਬਾਰਡਰ ਬੈਲਟ ਵਾਲੇ ਜ਼ਿਲ੍ਹੇ ਉਹੋ ਹੀ ਆ। ਜਿੰਨੇ ਜੋਗਾ ਵਾ ਲੋਕਾਂ ਦੇ ਵਿੱਚ ਆ, ਲੋਕਾਂ ਦੇ ਕੰਮਕਾਰ, ਲੋਕਾਂ ਦੇ ਜੇ ਕੋਈ ਜ਼ਰੂਰਤਾਂ ਨੇ ਉਹ ਪੂਰੀਆਂ ਕਰਦਾ ਪਿਆ। ਅੱਜ ਜੇ ਪੰਜਾਬ ਨੂੰ ਲੋੜ ਪਈ ਹੈ ਤੇ ਅੱਜ ਦੂਜੀਆਂ ਸਟੇਟਾਂ ਤੋਂ ਬੜੀ ਵੱਡੀ ਸੰਖਿਆ ਦੇ ਵਿੱਚ ਮੁਸਲਮ ਭਾਈਚਾਰੇ ਦੇ ਲੋਕ, ਹਿੰਦੂ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਈਸਾਈ ਭਾਈਚਾਰਾ, ਇੱਥੋਂ ਤੱਕ ਕਿ ਕੋਈ ਵੀ ਸਿੱਖ ਜਥੇਬੰਦੀਆਂ, ਕੋਈ ਵੀ ਭਾਈਚਾਰਾ ਜਿਹੜਾ ਆਪਾਂ ਕਹਿ ਸਕਦੇ ਹਾਂ ਇੱਥੇ ਆਉਣ ਤੋਂ ਤੇ ਸੇਵਾ ਕਰਨ ਤੋਂ ਨਹੀਂ ਵਾਂਝਾ ਰਿਹਾ। ਤਾਂ ਇੰਨਾ ਜ਼ਿਆਦਾ ਪਿਆ, ਜ਼ਮੀਨਾਂ 'ਚ ਕਿਤੇ ਰੇਤ ਚੜ੍ਹ ਗਈ ਆ, ਕਿਤੇ ਜ਼ਮੀਨ ਪੁੱਟੀ ਗਈ ਆ, ਪਰ ਵੀਹ ਹਜ਼ਾਰ ਮੁਆਵਜ਼ਾ ਜਿਹੜਾ ਉਹ ਪਹਿਲੀ ਵਾਰਾਂ ਕਿਸਾਨਾਂ ਨੂੰ ਜਿਹੜਾ ਵਾ ਉਹ ਮਿਲਣਾ ਵਾ। ਇਹ ਕਈ ਵਾਰ ਕੀ ਹੁੰਦਾ ਰਿਹਾ ਪੁਰਾਣੀਆਂ ਸਰਕਾਰਾਂ ਵੇਲੇ, ਜਿਹਦਾ ਨੁਕਸਾਨ ਨਹੀਂ ਹੋਇਆ ਉਹਨੇ ਅਫਸਰਾਂ ਨਾਲ ਮਿਲ ਕੇ ਆਪ ਪੈਸੇ ਲੈ ਜਾਣੇ ਤੇ ਜਿਹਦਾ ਹੋਣਾ ਉਹਨੇ ਵਿਚਾਰੇ ਰਹਿ ਜਾਣਾ। ਐਰਕਾਂ ਕਿਸੇ ਨਾਲ ਕੋਈ ਇਹੋ ਜਿਹਾ ਨਹੀਂ ਹੋਊਗਾ, ਭਾਵੇਂ ਕੋਈ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ, ਜਿਹਦਾ ਨੁਕਸਾਨ ਹੋਇਆ ਉਹਦੇ ਖਾਤੇ 'ਚ ਮੁਆਵਜ਼ੇ ਦਾ ਇੱਕ ਇੱਕ ਰੁਪਈਆ ਪਊਗਾ। ਇਹ ਵੇਲੇ ਸਾਡੇ ਕਿਸਾਨ ਭਰਾਵਾਂ ਦੀ ਇਹੋ ਜਿਹੀ ਹਾਲਤ ਆ, ਘਰੇ ਵੀ ਜਿਹੜੀ ਕੋਈ ਪੂੰਜੀ ਹੈਗੀ ਸੀ ਉਹ ਵੀ ਲਾ ਲਈ ਆ, ਜੇ ਕੋਈ ਛਾਪ ਛੱਲਾ ਸੀ ਉਹ ਵੀ ਗਹਿਣੇ ਪਾ ਲਿਆ ਵਾ, ਆੜ੍ਹਤੀਏ ਤੋਂ ਵੀ ਲੈ ਕੇ ਵਰਤ ਲਏ ਆ, ਬੈਂਕਾਂ ਦੀਆਂ ਲਿਮਟਾਂ ਵੀ ਚੁੱਕ ਲਈਆਂ ਤੇ ਪੈਸਾ ਕਿਸੇ ਬੰਨੇ ਆਉਣਾ ਨਹੀਂ। ਪਾਲਿਸੀ ਬਣਾਈ ਆ ਨਾ ਜਿਹਦੀ ਜਿਹਦਾ ਖੇਤ ਉਹਦੀ ਰੇਤ, ਇਹ ਬੜੀ ਲੋਕਾਂ ਨੂੰ ਰਾਹਤ ਮਿਲਣੀ ਆ। ਜਿੱਥੇ ਕਿਤੇ ਰੇਤ ਪਈ ਹੋਊਗੀ ਕਿਸਾਨ ਆਪਦੀ ਪੈਲੀ ਚੋਂ ਚੁੱਕ ਕੇ ਰੇਤ ਵੇਚ ਲੂਗਾ, ਜੇ ਭਲ ਪਈ ਹੋਊ ਤੇ ਉਹ ਕਿਸਾਨ ਉਹਨੂੰ ਚੁੱਕ ਕੇ ਨੀਵੇਂ ਥਾਂ ਪਾ ਕੇ ਪੱਧਰੀ ਕਰ ਲੂਗਾ। ਵੇਖੋ ਜਿੱਥੇ ਖੱਡ ਮਨਜ਼ੂਰ ਹੋਣੀ ਆ, ਜਿਹੜੇ ਕਿਸਾਨ ਦੇ ਨਾਂ ਜ਼ਮੀਨ ਹੋਊਗੀ ਉਸੇ ਕਿਸਾਨ ਦੇ ਨਾਂ ਤੇ ਖੱਡ ਪਾਸ ਹੋਊਗੀ। ਜਿੱਥੇ ਦੇਸ਼ ਦੀ ਗੱਲ ਆਉਂਦੀ ਹੈ, ਜਿੱਥੇ ਬੀਜੇਪੀ ਦੀ ਗੱਲ ਆਉਂਦੀ ਆ, ਉੱਥੇ ਉਹ ਕੰਮ ਸਹੀ ਹੁੰਦਾ, ਤੇ ਜਿੱਥੇ ਸਿੱਖਾਂ ਦੀ ਗੱਲ ਆਉਂਦੀ ਆ ਜਾਂ ਪੰਜਾਬ ਦੀ ਗੱਲ ਆਉਂਦੀ ਆ, ਉੱਥੇ ਬੀਜੇਪੀ ਦਾ ਜਿਹੜਾ ਨਜ਼ਰੀਆ ਰਵੱਈਆ ਉਹ ਬਦਲਣਾ ਸ਼ੁਰੂ ਹੋ ਜਾਂਦਾ। ਇਹ ਡਰਦੇ ਆ ਵੀ ਖਾਲਸੇ ਦਾ ਰਾਜ ਆ ਗਿਆ ਤੇ ਅਸੀਂ ਲੱਭਣਾ ਨਹੀਂ, ਪਰ ਇਹਨਾਂ ਨੂੰ ਇਹ ਵੀ ਸੋਚਣਾ ਚਾਹੀਦਾ ਵੀ ਜੇ ਅੱਜ ਬੀਜੇਪੀ ਆ ਜਾਂ ਆਰਐਸਐਸ ਆ ਜਾਂ ਕੋਈ ਵੀ ਕਮਿਊਨਿਟੀ ਆ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਦੇਣ ਆ। ਇਹਨਾਂ ਲੋਕਾਂ ਨੂੰ ਉਹ ਗੱਲਾਂ ਯਾਦ ਰੱਖਣੀਆਂ ਚਾਹੀਦੀਆਂ ਵੀ ਇਹ ਉਹ ਪੰਜਾਬ ਆ, ਉਹ ਪੰਜਾਬੀਅਤ ਆ ਜਿਨ੍ਹਾਂ ਕੁਰਬਾਨੀਆਂ ਦੇ ਦੇ ਕੇ ਸਾਰੇ ਧਰਮਾਂ ਦੀ ਰੱਖਿਆ ਕੀਤੀ ਹੈ। ਸੜਕਾਂ ਟੁੱਟ ਗਈਆਂ, ਲੋਕਾਂ ਦੇ ਘਰ ਢਹਿ ਗਏ, ਲੋਕਾਂ ਦੇ ਪਸ਼ੂ ਮਰ ਗਏ, ਕਈ ਥਾਈਂ ਤੇ ਇਨਸਾਨਾਂ ਦੀਆਂ ਵੀ ਜਾਨਾਂ ਚਲ ਗਈਆਂ। ਨੁਕਸਾਨ ਬੜਾ ਵੱਡਾ ਆ। ਪਰ ਵੇਖੋ ਬੀਜੇਪੀ ਸ਼ੁਰੂ ਤੋਂ ਹੀ, ਜਦੋਂ ਦੀ ਬੀਜੇਪੀ ਸਰਕਾਰ ਸੱਤਾ ਦੇ ਵਿੱਚ ਆਈ ਆ, ਪੰਜਾਬ ਨਾਲ ਉਦੋਂ ਦਾ ਧੱਕਾ ਹੁੰਦਿਆ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਦਾਣਾ। ਅਸੀਂ ਮੌਜੂਦ ਹਾਂ ਗੋਇੰਦਵਾਲ ਸਾਹਿਬ ਦੇ ਵਿੱਚ। ਪੰਜਾਬ ਦੇ ਵਿੱਚ ਹੜ੍ਹਾਂ ਰੂਪੀ ਸੁਨਾਮੀ ਆਈ ਹੈ ਔਰ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਕੰਮ ਕਰ ਰਹੀ ਹੈ ਕਿ ਉਸ ਤਰੀਕੇ ਦੇ ਨਾਲ ਪੰਜਾਬ ਜਿਹੜਾ ਲੀਹੋਂ ਲੱਥ ਚੁੱਕਿਆ, ਕਿ ਦੁਬਾਰਾ ਫਿਰ ਪੰਜਾਬ ਦੀ ਜਿਹੜੀ ਆਬਾਦ ਉਪਜਾਊ ਧਰਤੀ ਸੀਗੀ ਉਹ ਆਬਾਦ ਹੋ ਪਾਊਗੀ, ਕਿੰਨਾ ਕੁ ਸਮਾਂ ਲੱਗੂਗਾ? ਲਾਲਜੀਤ ਸਿੰਘ ਭੁੱਲਰ ਸਾਡੇ ਨਾਲ ਨੇ, ਪਹਿਲਾਂ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਨਿਰਪੱਖ ਸੋਚ ਚੈਨਲ ਦਾ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਭੁੱਲਰ ਸਾਹਿਬ, ਜਿਵੇਂ ਕੁਦਰਤੀ ਕਰੋਪੀ ਆਈ ਹੈ ਔਰ ਪੰਜਾਬ ਇੱਕ ਵਾਰ ਫਿਰ ਜ਼ੀਰੋ ਤੇ ਆ ਗਿਆ, ਪੰਜਾਬ ਦੇ ਤੇਈ ਜ਼ਿਲ੍ਹੇ ਜਿਹੜੀ ਜ਼ੀਰੋ ਤੇ ਆਏ ਆ, ਔਰ ਕਿਵੇਂ ਸਰਕਾਰ ਉਹਨਾਂ ਨੂੰ ਲੀਹਾਂ ਤੇ ਚੜਾਉਣ ਦੇ ਲਈ ਕੰਮ ਕਰੂਗੀ?
ਵੇਖੋ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਗੀ, ਜਿਹੜੇ ਹੜ੍ਹ ਆਉਣੇ ਆ ਜਾਂ ਕੋਈ ਕੁਦਰਤੀ ਆਫਤ ਆਉਣੀ ਆ, ਇਹਦੇ 'ਚ ਤੇ ਪਰਮਾਤਮਾ ਦੀ ਮਰਜ਼ੀ ਆ, ਪਰਮਾਤਮਾ ਦੀ ਰਜ਼ਾ ਤੇ ਰਜ਼ਾ 'ਚ ਰਹਿਣਾ ਪੈਂਦਾ।
ਜੀ।
ਆਪਣੇ ਲਗਭਗ ਬਾਰਾਂ ਜ਼ਿਲ੍ਹੇ ਅਫੈਕਟਡ ਹੋਏ ਆ ਹੜ੍ਹਾਂ ਦੇ ਨਾਲ ਤੇ ਤਕਰੀਬਨ ਹੀ ਸਾਰੇ ਜਿਹੜੇ ਬਾਰਡਰ ਬੈਲਟ ਵਾਲੇ ਜ਼ਿਲ੍ਹੇ ਉਹੋ ਹੀ ਆ। ਜਿੰਨਾ ਨੁਕਸਾਨ ਹੋਇਆ, ਨੁਕਸਾਨ ਤਾਂ ਨਹੀਂ ਕੋਈ ਪੂਰਾ ਕਰ ਸਕਦਾ, ਪਰ ਸਾਡੀ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਸਾਰੇ ਮੰਤਰੀ ਸਾਹਿਬਾਨ, ਐਮ ਐਲ ਏ ਸਾਹਿਬ, ਚੇਅਰਮੈਨ, ਸਰਪੰਚ, ਇੱਥੋਂ ਤੱਕ ਕਿ ਛੋਟੇ ਤੋਂ ਛੋਟਾ ਵਰਕਰ ਵੀ ਜਿੰਨੇ ਜੋਗਾ ਵਾ ਲੋਕਾਂ ਦੇ ਵਿੱਚ ਆ, ਲੋਕਾਂ ਦੇ ਕੰਮਕਾਰ, ਲੋਕਾਂ ਦੇ ਜੇ ਕੋਈ ਜ਼ਰੂਰਤਾਂ ਨੇ ਉਹ ਪੂਰੀਆਂ ਕਰਦਾ ਪਿਆ।
ਜੀ।
ਲੋਕਾਂ ਨੇ ਆਪ ਵੀ ਬੜਾ ਹੰਭਲਾ ਮਾਰਿਆ, ਕਿਉਂਕਿ ਪੰਜਾਬ ਉਹ ਸਟੇਟ ਆ, ਇਸ ਸਟੇਟ ਨੇ ਦੂਜੀਆਂ ਸਟੇਟਾਂ 'ਚ ਜਾ ਕੇ ਜੇ ਕੋਈ ਬਿਪਤਾ ਆਈ ਉੱਥੇ ਵੀ ਮਦਦ ਕੀਤੀ, ਜੇ ਕੋਈ ਦੂਜੀਆਂ ਕੰਟਰੀਆਂ 'ਚ ਬਿਪਤਾ ਪਈ ਉੱਥੇ ਵੀ ਜਾ ਕੇ ਲੰਗਰ ਲਾਏ।
ਹੂੰ। ਜੀ।
ਅੱਜ ਜੇ ਪੰਜਾਬ ਨੂੰ ਲੋੜ ਪਈ ਹੈ ਤੇ ਅੱਜ ਦੂਜੀਆਂ ਸਟੇਟਾਂ ਤੋਂ ਬੜੀ ਵੱਡੀ ਸੰਖਿਆ ਦੇ ਵਿੱਚ ਮੁਸਲਮ ਭਾਈਚਾਰੇ ਦੇ ਲੋਕ, ਹਿੰਦੂ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਈਸਾਈ ਭਾਈਚਾਰਾ, ਇੱਥੋਂ ਤੱਕ ਕਿ ਕੋਈ ਵੀ ਸਿੱਖ ਜਥੇਬੰਦੀਆਂ, ਕੋਈ ਵੀ ਭਾਈਚਾਰਾ ਜਿਹੜਾ ਆਪਾਂ ਕਹਿ ਸਕਦੇ ਹਾਂ ਇੱਥੇ ਆਉਣ ਤੋਂ ਤੇ ਸੇਵਾ ਕਰਨ ਤੋਂ ਨਹੀਂ ਵਾਂਝਾ ਰਿਹਾ।
ਜੀ।
ਤੇ ਪਹਿਲੀ ਵਾਰ ਆਇਆ, ਵੇਖੋ ਜਿਹੜਾ ਸੈਂਟਰ ਸਰਕਾਰ ਹੈ ਉਹ ਮਹਿਜ਼ ਇੱਕ ਅਠਾਹਠ ਸੌ ਰੁਪਈਆ ਮੁਆਵਜ਼ਾ ਦਿੰਦਾ ਤੇ ਇੱਕ ਕ੍ਰਾਈਟੀਰੀਆ ਹੁੰਦਾ ਜੋ ਸੈਂਟਰ ਦਿੰਦਾ ਨਾ, ਉਹਦੇ ਨਾਲ ਲਮਸਾਮੀ ਜਿਹੜੀ ਹੈ ਸਟੇਟ ਗੌਰਮੈਂਟ ਉਹ ਦੇ ਸਕਦੀ ਹੈ, ਕਿਉਂਕਿ ਜੋ ਕਾਨੂੰਨ ਹੈ ਕਾਨੂੰਨ ਤਹਿਤ ਹੀ ਚੱਲਣਾ ਪੈਂਦਾ।
ਜੀ। ਜੀ।
ਇਹ ਪਹਿਲੀ ਵਾਰ ਆਇਆ ਵੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਵੀਹ ਹਜ਼ਾਰ ਰੁਪਈਆ ਮੁਆਵਜ਼ਾ। ਮੈਂ ਇਹ ਨਹੀਂ ਕਹਿੰਦਾ ਵੀ ਇਹਦੇ ਨਾਲ ਸਾਰੇ ਘਾਟੇ, ਘਾਟਾ ਤਾਂ ਇੰਨਾ ਜ਼ਿਆਦਾ ਪਿਆ, ਜ਼ਮੀਨਾਂ 'ਚ ਕਿਤੇ ਰੇਤ ਚੜ੍ਹ ਗਈ ਆ, ਕਿਤੇ ਜ਼ਮੀਨ ਪੁੱਟੀ ਗਈ ਆ, ਪਰ ਵੀਹ ਹਜ਼ਾਰ ਮੁਆਵਜ਼ਾ ਜਿਹੜਾ ਉਹ ਪਹਿਲੀ ਵਾਰਾਂ ਕਿਸਾਨਾਂ ਨੂੰ ਜਿਹੜਾ ਵਾ ਉਹ ਮਿਲਣਾ ਵਾ।
ਜੀ।
ਨਹੀਂ ਤੇ ਪਹਿਲੀਆਂ ਸਰਕਾਰਾਂ 'ਚ ਇਸ ਤਰ੍ਹਾਂ ਹੀ ਕਿਤੇ ਅਠਾਹਠ ਸੌ, ਕਿਤੇ ਸੱਤ ਹਜ਼ਾਰ, ਕਿਤੇ ਦਸ ਹਜ਼ਾਰ। ਇਹ ਜਿਹੜਾ ਮੁਆਵਜ਼ਾ ਵਾ ਉਹਦੇ ਤਹਿਤ ਅਸੀਂ ਜਿਹੜੇ ਪਿੰਡਾਂ ਦਾ ਨੁਕਸਾਨ ਹੋਇਆ, ਹਰ ਪਿੰਡ ਦੇ ਵਿੱਚ ਪੰਜ ਪੰਜ ਮੈਂਬਰੀ ਕਮੇਟੀਆਂ ਬਣਾਵਾਂਗੇ, ਜਿਹੜਾ ਕਿ ਜਿਹਦਾ ਬਣਦਾ ਵਾ ਮੁਆਵਜ਼ਾ ਉਹਦੇ ਖਾਤੇ 'ਚ ਪਵੇ, ਜਿਹਦਾ ਨੁਕਸਾਨ।
ਜੀ। ਸਰਵੇ ਕਰਵਾਏ ਜਾਣਗੇ?
ਬਿਲਕੁਲ, ਜਿਹੜੀ ਗਿਰਦਾਵਰੀ ਆ ਨਾ ਉਹ ਪਟਵਾਰੀ, ਕਾਨੂੰਗੋ, ਤਹਿਸੀਲਦਾਰ, ਐਸਡੀਐਮ ਤੇ ਨਾਲ ਪੰਜ ਮੈਂਬਰੀ ਉਸ ਪਿੰਡ ਦੀ ਸਾਡੀ ਜਿਹੜੀ ਸਾਡੀ ਪਾਰਟੀ ਨਾਲ ਸੰਬੰਧਿਤ, ਅਕਾਲੀ ਦਲ, ਕਾਂਗਰਸ ਨਾਲ, ਵੀ ਹਰ ਪਾਰਟੀ ਦੇ ਨੁਮਾਇੰਦੇ ਹੋਣਗੇ, ਵੀ ਕਿਸੇ ਨਾਲ ਕੋਈ ਪੱਖਪਾਤ ਨਾ ਕਰੇ, ਜਿਹਦਾ ਬਣਦਾ ਵਾ ਮੁਆਵਜ਼ਾ ਉਹਦੇ ਖਾਤੇ 'ਚ ਪਵੇ, ਜਿਹਦਾ ਨੁਕਸਾਨ ਹੋਇਆ ਵਾ ਉਹਨੂੰ ਨਾ ਰਗੜਿਆ ਜਾਵੇ।
ਜੀ। ਹੂੰ। ਜੀ। ਹੂੰ।
ਕਈ ਵਾਰ ਕੀ ਹੁੰਦਾ ਰਿਹਾ ਪੁਰਾਣੀਆਂ ਸਰਕਾਰਾਂ ਵੇਲੇ, ਜਿਹਦਾ ਨੁਕਸਾਨ ਨਹੀਂ ਹੋਇਆ ਉਹਨੇ ਅਫਸਰਾਂ ਨਾਲ ਮਿਲ ਕੇ ਆਪ ਪੈਸੇ ਲੈ ਜਾਣੇ ਤੇ ਜਿਹਦਾ ਹੋਣਾ ਉਹਨੇ ਵਿਚਾਰੇ ਰਹਿ ਜਾਣਾ।
ਜੀ।
ਐਰਕਾਂ ਕਿਸੇ ਨਾਲ ਕੋਈ ਇਹੋ ਜਿਹਾ ਨਹੀਂ ਹੋਊਗਾ, ਭਾਵੇਂ ਕੋਈ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ, ਜਿਹਦਾ ਨੁਕਸਾਨ ਹੋਇਆ ਉਹਦੇ ਖਾਤੇ 'ਚ ਮੁਆਵਜ਼ੇ ਦਾ ਇੱਕ ਇੱਕ ਰੁਪਈਆ ਪਊਗਾ।
ਜੀ।
ਬਾਕੀ ਅਸੀਂ ਆਪ ਵੀ ਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਵੀ ਸਾਰੇ ਰਲ ਮਿਲ ਕੇ ਅਸੀਂ ਇਹਨਾਂ ਭੈਣਾਂ ਭਰਾਵਾਂ ਦੀ ਜਿਹੜੀ ਕਣਕ ਬਚਾਵਾਂਗੇ। ਅਸੀਂ ਆਪਦੇ ਟਰੈਕਟਰ ਲੈ ਕੇ ਜਾਵਾਂਗੇ, ਡੀਜ਼ਲ ਆਪਦੇ ਕੋਲੋਂ ਪਾ ਕੇ, ਖਾਦ ਬੀ, ਕਿਉਂਕਿ ਇਹ ਵੇਲੇ ਸਾਡੇ ਕਿਸਾਨ ਭਰਾਵਾਂ ਦੀ ਇਹੋ ਜਿਹੀ ਹਾਲਤ ਆ, ਘਰੇ ਵੀ ਜਿਹੜੀ ਕੋਈ ਪੂੰਜੀ ਹੈਗੀ ਸੀ ਉਹ ਵੀ ਲਾ ਲਈ ਆ, ਜੇ ਕੋਈ ਛਾਪ ਛੱਲਾ ਸੀ ਉਹ ਵੀ ਗਹਿਣੇ ਪਾ ਲਿਆ ਵਾ, ਆੜ੍ਹਤੀਏ ਤੋਂ ਵੀ ਲੈ ਕੇ ਵਰਤ ਲਏ ਆ, ਬੈਂਕਾਂ ਦੀਆਂ ਲਿਮਟਾਂ ਵੀ ਚੁੱਕ ਲਈਆਂ ਤੇ ਪੈਸਾ ਕਿਸੇ ਬੰਨੇ ਆਉਣਾ ਨਹੀਂ, ਕਿਉਂਕਿ ਫਸਲ ਤੇ ਬਰਬਾਦ ਹੋ ਗਈ ਆ।
ਜੀ। ਭੁੱਲਰ ਸਾਹਿਬ, ਤੁਸੀਂ ਵੀ ਲਗਾਤਾਰ ਲੋਕਾਂ ਦੇ ਵਿੱਚ ਵਿਚਰੇ ਔਰ ਭਾਵੁਕ ਵੀ ਹੋਏ, ਚਾਹੇ ਏਰੀਆ ਕੋਈ ਵੀ ਹੋਵੇ, ਔਰ ਕਿਸਾਨ ਨੂੰ ਵੀਹ ਸਾਲ ਪਿੱਛੇ ਹੋ ਗਿਆ ਕਿਸਾਨ ਇਹ, ਉਹ ਸਰਕਾਰ ਨਾਲ ਖੜੀ ਹੈ ਕਿਸਾਨਾਂ ਨੇ ਤੁਸੀਂ ਦੱਸਿਆ, ਔਰ ਇੱਥੋਂ ਕਿਸਾਨ ਕਿਵੇਂ ਉੱਭਰਨਗੇ, ਕਿੰਨਾ ਕੁ ਸਮਾਂ ਲੱਗ ਜੂਗਾ?
ਵੇਖੋ, ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਪਾਲਿਸੀ ਬਣਾਈ ਆ ਨਾ, ਜਿਹਦੀ ਜਿਹਦਾ ਖੇਤ ਉਹਦੀ ਰੇਤ, ਇਹ ਬੜੀ ਲੋਕਾਂ ਨੂੰ ਰਾਹਤ ਮਿਲਣੀ ਆ।
ਜੀ
ਜਿੱਥੇ ਕਿਤੇ ਰੇਤ ਪਈ ਹੋਊਗੀ, ਕਿਸਾਨ ਆਪਦੀ ਪੈਲੀ ਚੋਂ ਚੁੱਕ ਕੇ ਰੇਤ ਵੇਚ ਲੂਗਾ। ਜੇ ਭਲ ਪਈ ਹੋਊ ਤੇ ਉਹ ਕਿਸਾਨ ਉਹਨੂੰ ਚੁੱਕ ਕੇ ਨੀਵੇਂ ਥਾਂ ਪਾ ਕੇ ਪੱਧਰੀ ਕਰ ਲੂਗਾ।
ਜੀ
ਜੇ ਆਪਾਂ ਅਕਾਲੀ ਦਲ ਤੇ ਕਾਂਗਰਸ ਦੀਆਂ ਸਰਕਾਰਾਂ ਦੀ ਗੱਲ ਕਰ ਲਈਏ ਨਾ, ਉਹ ਇਹੋ ਜਿਹੀ ਕਦੀ ਪਾਲਿਸੀ ਨਹੀਂ ਲਿਆਉਂਦੇ ਤੇ ਕਦੀ ਕਿਸੇ ਨੂੰ ਇਹੋ ਜਿਹੀ ਰਿਆਇਤ ਨਹੀਂ ਦਿੰਦੇ।
ਹੂੰ
ਉਹਨਾਂ ਆਪਦੇ ਬੰਦਿਆਂ ਨੂੰ ਟੈਂਡਰ ਦੇ ਦੇਣੇ ਤੇ ਉਹਨਾਂ ਰੇਤ ਚੁੱਕਣੀ ਤੇ ਕਿਸਾਨ ਨੂੰ ਲੱਭਣਾ ਤੇ ਦੂਰ ਦੀ ਗੱਲ, ਸਗੋਂ ਕਿਸਾਨ ਦੀ ਪੈਲੀ 'ਚ ਉਹਨਾਂ ਪੰਜਾਹ ਪੰਜਾਹ ਫੁੱਟ, ਸੱਤਰ ਸੱਤਰ ਫੁੱਟ ਟੋਏ ਪਾ ਜਾਣੇ ਵੀ ਪੈਲੀ ਦੀ ਡੰਡ ਲਾ ਜਾਣੀ।
ਜੀ ਹੂੰ
ਇਹ ਸਰਕਾਰ ਲੋਕਾਂ ਦੀ ਸਰਕਾਰ। ਉਹਦੇ ਬਾਅਦ ਵੀ ਵੇਖੋ, ਜਿੱਥੇ ਖੱਡ ਮਨਜ਼ੂਰ ਹੋਣੀ ਆ, ਜਿਹੜੇ ਕਿਸਾਨ ਦੇ ਨਾਂ ਜ਼ਮੀਨ ਹੋਊਗੀ ਉਸੇ ਕਿਸਾਨ ਦੇ ਨਾਂ 'ਤੇ ਖੱਡ ਪਾਸ ਹੋਊਗੀ, ਉਹਦੇ ਨਾਲ ਕਿਸਾਨ ਜਿਹੜਾ ਵਾ ਉੱਭਰੂਗਾ।
ਜੀ
ਜਦੋਂ ਵੇਖੋ ਰੇਤ ਜਿਹੜੀ ਆ ਕਿੱਲੇ 'ਚੋਂ ਦਸ ਦਸ ਲੱਖ ਦੀ ਠੇਕੇਦਾਰ ਵੇਚ ਜਾਂਦਾ ਸੀ ਤੇ ਉਦੋਂ ਕਿਸਾਨ ਨੂੰ ਰੁਪਈਆ ਵੀਹ ਹਜ਼ਾਰ ਜਾਂ ਤੀਹ ਹਜ਼ਾਰ ਕਿੱਲੇ ਦਾ ਦਿੰਦਾ ਸੀ।
ਹੂੰ
ਹੁਣ ਜਦੋਂ ਕਿਸਾਨ ਦੇ ਨਾਂ ਖੱਡ ਪਾਸ ਹੋਊਗੀ, ਭਾਵੇਂ ਕਿਸਾਨ ਕੋਈ ਟਿੱਪਰ ਲਾ ਕੇ ਚਕਾ ਲੇ, ਟਰੱਕ ਲਾ ਕੇ ਚਲਾ ਚਕਾ ਲੇ, ਭਾਵੇਂ ਆਪਦੇ ਟਰੈਕਟਰ ਟਰਾਲੇ ਨਾਲ ਚੁੱਕ ਕੇ ਵੇਚ ਲੇ, ਕਿਸਾਨ ਜਿਹੜਾ ਵਾ ਉਹਦੀ ਜਿਹੜੀ ਹਾਲਤ ਹੀ ਉਹ ਸੁਧਰੂਗੀ।
ਜੀ।
ਆਉਣ ਵਾਲੇ ਸਮੇਂ 'ਚ ਜਿਹੜਾ ਕਿਸਾਨ ਆ, ਜਿਹਦੀ ਪੈਲੀ 'ਚ ਰੇਤ ਆ, ਖੱਡ ਆ, ਉਹ ਕਿਸਾਨ ਅਮੀਰ ਹੋਊਗਾ।
ਭੁੱਲਰ ਸਾਹਿਬ, ਇੱਥੇ ਹੋਰ ਰੇੜਕਾ ਜਿਹੜਾ ਬਣ ਰਿਹਾ ਕਿ ਜਿਹੜੀਆਂ ਕੱਚੀਆਂ ਜ਼ਮੀਨਾਂ ਸੀਗੀਆਂ, ਅਸੀਂ ਵੀ ਲੋਕਾਂ ਦੇ ਵਿੱਚ ਲਗਾਤਾਰ ਵਿਚਰੇ ਹਾਂ, ਲੋਕਾਂ ਨੇ ਬਹੁਤ ਸਵਾਲ ਖੜੇ ਕੀਤੇ ਆ ਕਿ ਪਹਿਲਾਂ ਸਾਡੀਆਂ ਪੱਕੀਆਂ ਜ਼ਮੀਨਾਂ ਸੀਗੀਆਂ, ਹੁਣ ਕੱਚੀਆਂ ਜ਼ਮੀਨਾਂ ਹੈਗੀਆਂ, ਉੱਥੇ ਸਾਨੂੰ ਮੁਆਵਜ਼ਾ ਨਹੀਂ ਮਿਲਣਾ, ਉਹ ਚੀਜ਼ਾਂ ਫਿਰ ਕਿਵੇਂ ਹੈਂਡਲ ਹੋਣਗੀਆਂ?
ਵੇਖੋ, ਜਿਹੜੀ ਗਰਦੌਰੀ ਹੋਣੀ ਹੈ ਨਾ, ਗਰਦੌਰੀ ਇਸੇ ਕਰਕੇ ਕਰਨੀ ਹੈ ਤੇ ਅਸੀਂ ਜਿਹੜੇ ਪੰਜ ਪੰਜ ਮੈਂਬਰੀ ਟੀਮਾਂ ਬਣਾਉਣੀਆਂ ਪਿੰਡਾਂ 'ਚ।
ਜੀ
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹੋ ਹੀ ਮਕਸਦ ਹੈ, ਇਹੋ ਹੀ ਸੋਚ ਆ ਵੀ ਜਿਹਨੇ ਜ਼ਮੀਨ ਬੀਜੀ ਆ, ਜਿਹਦੇ ਨਾਂ 'ਤੇ ਗਰਦੌਰੀ ਆ, ਜਿਹੜਾ ਕਾਸ਼ਤਕਾਰ ਆ, ਉਹਦੇ ਨਾਂ 'ਤੇ ਮੁਆਵਜ਼ਾ ਆਵੇ।
ਜੀ
ਅਤੇ ਜਦੋਂ ਵੇਖੋ ਜਿਹੜੀਆਂ ਟੀਮਾਂ, ਪਟਵਾਰੀ, ਤਹਿਸੀਲਦਾਰ, ਕਾਨੂੰਗੋ, ਐਸ ਡੀ ਐਮ, ਉਹ ਸਾਰੇ ਮਿਲ ਕੇ ਜਿਹੜੇ ਗਰਦੌਰੀ ਕਰਨਗੇ ਅਤੇ ਜਿਹਨੇ ਬੀਜੀ ਆ ਫਸਲ, ਜਿਹਦਾ ਖਰਚਾ ਲੱਗਾ ਵਾ, ਭਾਵੇਂ ਕੱਚੀਆਂ ਜ਼ਮੀਨਾਂ ਵੀ ਆ, ਉਹਦੇ ਖਾਤੇ 'ਚ ਹੀ ਪੈਸੇ ਆਉਣਗੇ।
ਹੂੰ
ਜਿਹਦੇ ਨਾਂ 'ਤੇ ਗਰਦੌਰੀ ਆ, ਜਿਹੜਾ ਬੰਦਾ ਉਹਦਾ ਕਾਸ਼ਤਕਾਰ ਆ, ਉਹਦੇ ਖਾਤੇ 'ਚ ਹੀ ਪੈਸੇ ਆਉਣਗੇ।
ਜੀ ਬੀਜੇਪੀ ਦੇ ਅਨੁਰਾਗ ਠਾਕੁਰ ਦੀ ਸਟੇਟਮੈਂਟ ਆਉਂਦੀ ਹੈ ਕ੍ਰਿਕਟ ਮੈਚ ਨੂੰ ਲੈ ਕੇ। ਇੱਕ ਪਾਸੇ ਸਿੱਖਾਂ ਦਾ ਜਥਾ ਜਿਹੜਾ ਜਾਂਦਾ ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ, ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ ਉੱਪਰ, ਉਹਨਾਂ ਤੇ ਉਹਨੇ ਕਿਹਾ ਕਿ ਜਥਾ ਨਹੀਂ ਜਾਵੇਗਾ। ਇੱਕ ਪਾਸੇ ਕ੍ਰਿਕਟ ਦੇ ਮੈਚ ਹੋ ਰਹੇ ਆ, ਭਾਰਤ ਪਾਕਿਸਤਾਨ ਦੇ ਮੈਚ ਹੁੰਦੇ, ਉੱਥੇ ਕੋਈ ਆਪੱਤੀ ਨਹੀਂ ਆ, ਪਰ ਇੱਥੇ ਆਪੱਤੀ ਕਿਉਂ ਲੱਗਦੀ ਹੈ ਤੁਹਾਨੂੰ? ਉਹਨਾਂ ਨੇ ਕਿਹਾ ਕਿ ਮਲਟੀ ਕੰਟਰੀ ਟੂਰਨਾਮੈਂਟ ਆ, ਮੈਚ ਖੇਡਣੇ ਪੈਂਦੇ ਆ, ਲਾਜ਼ਮੀ ਹੈ।
ਦੇਖੋ, ਬੀਜੇਪੀ ਤੇ ਇਹੋ ਹੀ ਖੇਡ ਖੇਡਦੀ ਆ ਵੀ ਬਸ ਸਿੱਖਾਂ ਦਾ ਹਰ ਬੰਨੇ ਵਿਤਕਰਾ ਚਾਹੀਦਾ, ਪੰਜਾਬ ਦਾ ਹਰ ਬੰਨੇ ਬਾਈਕਾਟ ਜਿਹੜਾ ਹੋਵੇ। ਜਿੱਥੇ ਦੇਸ਼ ਦੀ ਗੱਲ ਆਉਂਦੀ ਹੈ, ਜਿੱਥੇ ਬੀਜੇਪੀ ਦੀ ਗੱਲ ਆਉਂਦੀ ਆ, ਉੱਥੇ ਉਹ ਕੰਮ ਸਹੀ ਹੁੰਦਾ, ਤੇ ਜਿੱਥੇ ਸਿੱਖਾਂ ਦੀ ਗੱਲ ਆਉਂਦੀ ਆ ਜਾਂ ਪੰਜਾਬ ਦੀ ਗੱਲ ਆਉਂਦੀ ਆ, ਉੱਥੇ ਬੀਜੇਪੀ ਦਾ ਜਿਹੜਾ ਨਜ਼ਰੀਆ, ਰਵੱਈਆ, ਉਹ ਬਦਲਣਾ ਸ਼ੁਰੂ ਹੋ ਜਾਂਦਾ। ਇਹਨਾਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ। ਵੇਖੋ, ਪੰਜਾਬ ਉਹ ਸਟੇਟ ਆ ਜਿਹਨੇ ਆਜ਼ਾਦੀ ਜਿਹੜੀ ਆ ਨਾ ਨੱਬੇ ਪਰਸੈਂਟ ਕੁਰਬਾਨੀਆਂ ਪੰਜਾਬ ਚੋਂ ਦੇ ਕੇ ਤੇ ਫੇਰ ਦਵਾਈ ਆ।
ਜੀ
ਪੰਜਾਬ ਉਹ ਸਟੇਟ ਆ ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ ਕਣਕ ਨਾਲ, ਚਾਵਲਾਂ ਨਾਲ। ਪੰਜਾਬ ਉਹ ਸਟੇਟ ਆ ਜਿਹਨੇ ਜਿੱਥੇ ਵੀ ਲੋੜ ਪਈ ਆ, ਸਿੱਖ ਰੈਜੀਮੈਂਟ ਨੇ ਅੱਗੇ ਹੋ ਕੇ ਆਪਦੀ ਹਿੱਕ ਡਾਹ ਕੇ, ਆਪਦੀਆਂ ਸ਼ਹਾਦਤਾਂ ਦੇ ਕੇ ਦੂਜਿਆਂ ਦੇਸ਼ਾਂ ਨੂੰ ਕੌਡਿਆਂ ਕੀਤਾ ਵਾ।
ਜੀ
ਤੇ ਪੰਜਾਬੀ ਤੇ ਉਹ ਯੋਧੇ ਨੇ ਜਿਹੜੇ ਦੇਸ਼ ਵਾਸਤੇ ਆਪਦੀਆਂ ਜਾਨਾਂ ਵਾਰਨ ਲਈ ਹਰ ਵੇਲੇ ਤਿਆਰ ਰਹਿੰਦੇ ਆ।
ਹੂੰ
ਇਹਨਾਂ ਨੂੰ ਸੋਚ ਆਪਦੀ ਨੂੰ, ਆਪਦੇ ਨਜ਼ਰੀਏ ਨੂੰ ਬਦਲਣਾ ਚਾਹੀਦਾ ਪੰਜਾਬ ਬਾਰੇ। ਗਾਂਧੀ ਪਰਿਵਾਰ ਨੇ ਮੱਥਾ ਲਾਇਆ ਸੀ ਉੱਨੀ ਸੌ ਚੁਰਾਸੀ ਵੇਲੇ, ਤੇ ਕਿੱਧਰ ਨੂੰ ਗਿਆ ਗਾਂਧੀ ਪਰਿਵਾਰ?
ਜੀ ਹੂੰ
ਆਇਆ ਸੱਤਾ 'ਚ? ਜਦੋਂ ਦਾ ਵੇਖੋ ਉਹ ਇਹਨਾਂ ਨੇ ਹਮਲਾ ਕੀਤਾ ਸਾਡੇ ਗੁਰਧਾਮਾਂ ਦੇ ਉੱਤੇ, ਸਾਡੇ ਪੰਜਾਬ ਦੇ ਉੱਤੇ, ਉਹਦੇ ਬਾਅਦ ਗਾਂਧੀ ਪਰਿਵਾਰ ਜਿਹੜਾ ਵਾ ਉਹ ਨਕਸ਼ੇ ਤੋਂ ਬਾਹਰ ਹੀ ਹੋ ਗਿਆ।
ਜੀ
ਜਿੰਨੇ ਜਿੰਨੇ ਪੰਜਾਬ ਨਾਲ ਮੱਥਾ ਲਾਇਆ, ਪੰਜਾਬੀਆਂ ਨਾਲ ਧੱਕਾ ਕੀਤਾ, ਉਹਦਾ ਜਿਹੜਾ ਅੰਤ ਆ ਉਹ ਹੋਇਆ ਹੀ ਹੋਇਆ, ਸਮਾਂ ਜ਼ਰੂਰ ਲੱਗਾ।
ਜੀ। ਭੁੱਲਰ ਸਾਹਿਬ, ਸਿੱਖਾਂ ਦਾ ਦੂਹਰਾ ਮਾਪਦੰਡ ਕਿਉਂ ਵਰਤਿਆ ਜਾਂਦਾ? ਅੱਜ ਦਾ ਨਹੀਂ, ਇਤਿਹਾਸ ਨੂੰ ਫਰੋਲਣ ਦੀ ਕੋਸ਼ਿਸ਼ ਕਰੀਏ ਉਦੋਂ ਤੋਂ ਹੈ, ਪੱਗ ਇੰਨੀ ਫਿਰ ਰੜਕਦੀ ਕਿਉਂ ਹੈ ਇਹਨਾਂ ਨੂੰ, ਜਾਂ ਬੀਜੇਪੀ ਦੀ ਗੱਲ ਹੋਵੇ, ਆਰਐਸਐਸ ਦੀ ਗੱਲ ਹੋਵੇ?
ਵੇਖੋ, ਇਹਨਾਂ ਨੂੰ ਪੱਗ ਵੇਖ ਕੇ ਡਰ ਲੱਗਦਾ, ਕਿਉਂਕਿ ਮਹਾਰਾਜ ਦੀ ਅਰਦਾਸ ਦੇ ਵਿੱਚ ਵੀ ਆ, ਗੁਰੂਆਂ ਦੀ ਬਾਣੀ ਦੇ ਵਿੱਚ ਵੀ ਆ ਵੀ ਰਾਜ ਖਾਲਸੇ ਦਾ ਆਉਣਾ ਹੀ ਆਉਣਾ।
ਹੂੰ ਜੀ ਬਿਲਕੁਲ।
ਇਹ ਡਰਦੇ ਆ ਵੀ ਖਾਲਸੇ ਦਾ ਰਾਜ ਆ ਗਿਆ ਤੇ ਅਸੀਂ ਲੱਭਣਾ ਨਹੀਂ, ਪਰ ਇਹਨਾਂ ਨੂੰ ਇਹ ਵੀ ਸੋਚਣਾ ਚਾਹੀਦਾ ਵੀ ਜੇ ਅੱਜ ਬੀਜੇਪੀ ਆ ਜਾਂ ਆਰਐਸਐਸ ਆ ਜਾਂ ਕੋਈ ਵੀ ਕਮਿਊਨਿਟੀ ਆ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਦੇਣ ਆ।
ਜੀ
ਜਦੋਂ ਕਸ਼ਮੀਰੀ ਪੰਡਤ ਆਏ ਸੀ ਵੀ ਸਾਨੂੰ ਸਾਡੇ ਜਨੇਊ ਲਾਏ ਜਾ ਰਹੇ ਆ, ਸਾਨੂੰ ਧਰਮ ਪਰਿਵਰਤਨ ਕਰਨ ਲਈ ਮਜਬੂਰ ਕੀਤਾ ਜਾ ਰਿਹਾ, ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕਿਰਪਾ ਆਈ, ਉਹਨਾਂ ਆਪਦੀ ਸ਼ਹਾਦਤ ਦਿੱਤੀ, ਸਾਰਾ ਪਰਿਵਾਰ ਵਾਰਿਆ, ਤੇ ਤਾਂ ਹੀ ਸਾਰੇ ਧਰਮ ਅੱਜ ਭਾਰਤ ਦੇ ਵਿੱਚ ਸੁਰੱਖਿਅਤ ਨੇ।
ਹੂੰ ਜੀ।
ਇਹਨਾਂ ਲੋਕਾਂ ਨੂੰ ਉਹ ਗੱਲਾਂ ਯਾਦ ਰੱਖਣੀਆਂ ਚਾਹੀਦੀਆਂ ਵੀ ਇਹ ਉਹ ਪੰਜਾਬ ਆ, ਉਹ ਪੰਜਾਬੀਅਤ ਆ ਜਿਨ੍ਹਾਂ ਕੁਰਬਾਨੀਆਂ ਦੇ ਦੇ ਕੇ ਸਾਰੇ ਧਰਮਾਂ ਦੀ ਰੱਖਿਆ ਕੀਤੀ ਹੈ।
ਭੁੱਲਰ ਸਾਹਿਬ, ਲਾਸਟ ਸਵਾਲ ਹੈ ਕਿ ਸੋਲਾਂ ਸੌ ਕਰੋੜ ਦੇ ਕੇ ਜਾਂਦੇ ਆ ਨਰਿੰਦਰ ਮੋਦੀ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਆਉਂਦੇ ਆ, ਕੀ ਕਾਫੀ ਆ? ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਚਾਹੇ ਉਹ ਆਰਥਿਕ ਪੱਖ ਦੀ ਗੱਲ ਹੋਵੇ, ਮਾਨਸਿਕ ਤੌਰ ਤੇ ਜਿਹੜਾ ਬਹੁਤ ਵੱਡਾ ਸੱਟ ਲੱਗੀ ਆ ਲੋਕਾਂ ਨੂੰ।
ਬਾਰਾਂ ਜ਼ਿਲ੍ਹਿਆਂ ਦਾ ਨੁਕਸਾਨ ਹੋਇਆ ਆਪਣੇ ਪੰਜਾਬ ਦਾ ਹੜ੍ਹਾਂ ਦੇ ਨਾਲ, ਤੇ ਬਾਰਾਂ ਜ਼ਿਲ੍ਹਿਆਂ ਚੋਂ ਜੇ ਆਪਾਂ ਇੱਕ ਜ਼ਿਲ੍ਹੇ ਦੀ ਗੱਲ ਕਰ ਲਈਏ ਨਾ, ਸੋਲਾਂ ਸੌ ਕਰੋੜ ਦਾ ਤੇ ਇੱਕ ਜ਼ਿਲ੍ਹੇ ਦਾ ਹੀ ਨੁਕਸਾਨ ਹੋ ਗਿਆ, ਭਾਵੇਂ ਕੋਈ ਵੀ ਜ਼ਿਲ੍ਹਾ ਲੈ ਲਈਏ, ਕਿਉਂਕਿ ਹਰ ਜ਼ਿਲ੍ਹੇ 'ਚ ਬੜਾ ਨੁਕਸਾਨ ਹੋਇਆ।
ਜੀ
ਸਾਡੇ tarntaran ਬੜਾ ਨੁਕਸਾਨ ਹੋਇਆ, ਅੰਮ੍ਰਿਤਸਰ ਬੜਾ ਨੁਕਸਾਨ ਹੋਇਆ, ਆਪਣਾ ਗੁਰਦਾਸਪੁਰ ਬੜਾ ਨੁਕਸਾਨ ਹੋਇਆ। ਹਰ ਜ਼ਿਲ੍ਹੇ ਦੇ ਵਿੱਚ ਸੋਲਾਂ ਅਠਾਰਾਂ ਸੌ ਕਰੋੜ ਰੁਪਈਏ ਦਾ ਘੱਟੋ ਘੱਟ ਜ- ਜ਼ਮੀਨਾਂ ਖਰਾਬ ਹੋ ਗਈਆਂ, ਫਸਲਾਂ ਬਰਬਾਦ ਹੋ ਗਈਆਂ, ਸੜਕਾਂ ਟੁੱਟ ਗਈਆਂ, ਲੋਕਾਂ ਦੇ ਘਰ ਢਹਿ ਗਏ, ਲੋਕਾਂ ਦੇ ਪਸ਼ੂ ਮਰ ਗਏ, ਕਈ ਥਾਈਂ ਤੇ ਇਨਸਾਨਾਂ ਦੀਆਂ ਵੀ ਜਾਨਾਂ ਚਲ ਗਈਆਂ।
ਜੀ ਜੀ
ਨੁਕਸਾਨ ਬੜਾ ਵੱਡਾ ਆ। ਪਰ ਵੇਖੋ, ਬੀਜੇਪੀ ਸ਼ੁਰੂ ਤੋਂ ਹੀ ਜਦੋਂ ਦੀ ਬੀਜੇਪੀ ਸਰਕਾਰ ਸੱਤਾ ਦੇ ਵਿੱਚ ਆਈ ਆ, ਪੰਜਾਬ ਨਾਲ ਉਦੋਂ ਦਾ ਧੱਕਾ ਹੁੰਦਿਆ। ਸਾਡੇ ਰੂਰਲ ਡਿਵੈਲਪਮੈਂਟ ਫੰਡ ਰੋਕੇ ਆ, ਨੈਸ਼ਨਲ ਹੈਲਥ ਮਿਸ਼ਨ ਦੇ ਹਸਪੀਟਲਾਂ ਦੇ ਪੈਸੇ ਰੋਕੇ ਆ, ਨਰੇਗਾ ਦੀਆਂ ਤਕਰੀਬਨ ਸਕੀਮਾਂ ਬੰਦ ਕਰਤੀਆਂ ਪੰਜਾਬ 'ਚ। ਸਾਡੇ ਪੰਜਾਬ ਕੇਡਰ ਦੇ ਅਧਿਕਾਰੀ ਲੱਗਦੇ ਸੀ ਚੰਡੀਗੜ੍ਹ ਡਿਊਟੀ 'ਚ, ਉਹ ਇਹਨਾਂ ਬੰਦ ਕਰਤੇ ਆ। ਡੈਪੂਟੇਸ਼ਨ ਤੇ ਅਧਿਕਾਰੀ ਚੰਡੀਗੜ੍ਹ ਜਾਂਦੇ ਸੀ, ਉਹ ਬੰਦ ਕਰਤੇ ਆ। ਜੇ ਆਪਾਂ ਗਿਣਨ ਲੱਗੀਏ ਤੇ ਮੈਨੂੰ ਉਮੀਦ ਆ ਵੀ ਫੇਰ ਵੀ ਗੱਲਾਂ ਵਿੱਚੋਂ ਰਹਿ ਜਾਣੀਆਂ, ਘੰਟਾ ਲੱਗ ਜਾਣਾ, ਜਿੰਨੇ ਧੱਕੇ ਬੀਜੇਪੀ ਨੇ ਪੰਜਾਬ ਨਾਲ ਕੀਤੇ ਆ।
ਜੀ, ਧੰਨਵਾਦ ਜੀ।
ਧੰਨਵਾਦ।
ਤਾਂ ਅ, ਲਾਲਜੀਤ ਸਿੰਘ ਭੁੱਲਰ ਇੱਥੇ ਪਹੁੰਚੇ ਸੀ ਗੋਇੰਦਵਾਲ ਸਾਹਿਬ ਦੇ ਵਿੱਚ, ਜੇਲ੍ਹ ਦੇ ਵਿੱਚ ਗੇੜਾ ਮਾਰਨ ਦੀ। ਇਹਨਾਂ ਨੇ ਕਿਹਾ ਕਿ ਆਪੱਤੀ ਜਿਹੜੀ ਆ ਆਪਾ- ਅ, ਜਿਹੜੀ ਬਰਬਾਦੀ ਆ ਪੰਜਾਬ ਦੀ, ਉਹ ਅ, ਜ਼ਮੀਨ ਦੀ ਹੋਈ ਆ। ਪੰਜਾਬ ਦੀ ਉਪਜਾਊ ਜ਼ਮੀਨ ਆ, ਪੰਜਾਬ ਹੋਰਾਂ ਦੇਸ਼ਾਂ ਨੂੰ ਰਜਾਉਂਦਾ ਰਿਹਾਗਾ। ਕਿਸਾਨ ਦੇ ਆਲੇ ਦੁਆਲੇ ਆ ਜਿਹੜਾ ਉਹ ਪੂਰੀ ਦੁਨੀਆ ਦਾ ਚੱਕਰ ਘੁੱਕਦਾ, ਪਰ ਪੰਜਾਬ ਸਰਕਾਰ ਆ ਜਿਹੜੀ ਉਹ ਕਿਸਾਨਾਂ ਦੇ ਨਾਲ ਖੜੀ ਆ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।